ਬੋਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਹਾਂ ਜੀ ਅੱਜ ਫ਼ਿਰੋਜ਼ਪੁਰ ਦੇ ਇਲਾਕੇ ਵਿੱਚ, ਜਿੱਥੇ ਇੱਥੇ ਢਾਣੀਆਂ ਕਹਿ ਦਿੰਦੇ ਨੇ, ਆਪਣੇ ਉੱਧਰ ਡੇਰੇ ਕਹਿੰਦੇ ਨੇ। ਮਤਲਬ ਜਿਹੜਾ ਖੇਤਾਂ ਦੇ ਵਿੱਚ ਘਰ ਬਣੇ ਹੁੰਦੇ ਨੇ, ਉਹਨਾਂ ਨੂੰ ਇਹ ਇੱਧਰ ਦੇ ਲੋਕ ਜਿਹੜੇ ਨੇ ਇਹ ਢਾਣੀਆਂ ਕਹਿੰਦੇ ਨੇ, ਆਪਣੇ ਕਹਿੰਦੇ ਨੇ ਡੇਰੇ। ਤੇ ਅਸੀਂ ਤਕਰੀਬਨ ਪਿੰਡ ਤੋਂ 7 ਕਿਲੋਮੀਟਰ ਦੂਰ, I think, ਹੈ ਨਾ? 7-8 ਕਿਲੋਮੀਟਰ ਦੂਰ ਅਸੀਂ ਆ ਚੁੱਕੇ ਹਾਂ। ਤੇ ਆਹ ਸਾਹਮਣੇ ਡੇਰਾ ਸੀਗਾ, ਇੱਥੇ ਰਾਸ਼ਨ ਦੀ ਸੇਵਾ ਹੋ ਗਈ ਆ, ਅੱਗੇ ਜਾ ਰਹੇ ਨੇ ਇਹ ਬਾਪੂ ਜੀ। ਪ੍ਰਸ਼ਾਸਨ ਪ੍ਰਸ਼ੂਸ਼ਨ ਦਾ ਤਾਂ ਮੈਨੂੰ ਪਤਾ ਨਹੀਂਗਾ। ਸੇਵਾ, ਚਲੋ ਸੇਵਾ ਤੇ ਆ ਰਹੀ ਹੈ, ਪਰ ਪ੍ਰਸ਼ਾਸਨ ਨੇ ਇੱਥੇ ਕੋਈ ਸਹੂਲਤ, ਮਤਲਬ ਕਹਿ ਲਓ ਬੇੜੀ ਬੂੜੀ ਦੀ ਨਹੀਂ ਦਿੱਤੀ। ਤੇ ਇਹਨਾਂ ਨੇ ਆਪ ਪੈਸੇ ਇਕੱਠੇ ਕਰਕੇ ਤੇ ਕਿਹਾ ਸੈਕਿੰਡ ਹੈਂਡ ਬੇੜੀ ਲਈ। ਚਲਾਣੀ ਨਹੀਂ ਸੀ ਆਉਂਦੀ, ਵੀਰ ਨੇ ਦੱਸਿਆ ਵੀ ਚਲਾਉਣੀ ਨਹੀਂ ਸੀ ਆਉਂਦੀ, ਪਰ ਚਲਾਣੀ ਸਿੱਖ ਲਈ। ਗੁਰੂ ਮਹਾਰਾਜ ਦੇ ਆਸਰੇ ਕਹਿੰਦੇ ਠੱਲ੍ਹਤੀ ਅਸੀਂ ਤੇ ਆਪੇ ਹੀ ਚਲੋ ਚੜ੍ਹਦੀ ਕਲਾ ਹੋ ਗਈ। ਤੇ ਇਹ ਵੀਰ ਵੀ ਜਿਹੜੇ ਨੇ, ਚਲੋ ਸਾਰੀ ਸੇਵਾ ਕਰ ਰਹੇ ਨੇ, ਆਪਣਾ ਆਪਣਾ ਹਿੱਸਾ ਕਿਸੇ ਤਰ੍ਹਾਂ ਯੋਗਦਾਨ ਪਾ ਰਹੇ ਨੇ। ਜਿੱਦਾਂ ਅਸੀਂ ਰਾਜਪੁਰੇ ਤੋਂ ਚੱਲ ਕੇ ਇੰਨੀ ਦੂਰ ਆਏ, ਕੋਈ ਚੰਗੇ ਕਰਮ ਸਾਡੇ ਕਹਿ ਲਓ। ਤੇ ਇਸੇ ਤਰ੍ਹਾਂ ਹੀ ਇਹ ਵੀਰ ਢਾਣੀਆਂ ਤੱਕ, ਮਤਲਬ ਡੇਰਿਆਂ ਤੱਕ, ਜਿਹੜੇ ਪਿੰਡ ਤੋਂ 5-5, 6-6 ਕਿਲੋਮੀਟਰ ਦੂਰ ਨੇ, ਉੱਥੇ ਜਿਹੜੀ ਵੀ ਰਾਸ਼ਨ ਦੀ ਟਰਾਲੀ ਕੋਈ ਇਹਨਾਂ ਨੂੰ ਮਿਲ ਜਾਂਦੀ ਹੈ, ਕੋਈ ਮਿਲਦੀ ਹੈ, ਕਿਉਂਕਿ ਹਰੇਕ ਟਰਾਲੀ ਇੱਥੇ ਤੱਕ ਨਹੀਂ ਪਹੁੰਚਦੀ ਜਾਂ ਹਰੇਕ ਰਾਸ਼ਨ ਵਾਲਾ ਬੰਦਾ ਇੱਥੇ ਤੱਕ ਨਹੀਂ ਪਹੁੰਚਦਾ। ਉਹਦਾ ਕਾਰਨ ਕੀ ਆ? ਜਦੋਂ ਅਸੀਂ ਰੋਡ ਤੋਂ ਆਉਂਦੇ ਹਾਂ ਤੇ ਰਾਹ ਦੇ ਵਿੱਚ ਕਈ ਸਟਾਪੇਜ ਨੇ, ਸਟਾਪੇਜ ਕਹਿ ਲਓ ਜਾਂ ਲੋਕ ਖੜ੍ਹੇ ਹੁੰਦੇ ਨੇ ਜਿੱਦਾਂ, ਤੇ ਉਹ ਟਰਾਲੀ ਨੂੰ ਘੇਰ ਲੈਂਦੇ ਨੇ। ਉੱਥੇ ਉਹਨਾਂ ਨੂੰ ਕਹਿੰਦੇ ਨੇ ਵੀ ਸਾਨੂੰ ਇਹ ਰਾਸ਼ਨ ਦੀ ਲੋੜ ਹੈ, ਸਾਡੇ ਪਿੰਡ ਲੋੜ ਹੈ, ਸਾਨੂੰ ਇੱਥੇ ਸਾਨੂੰ। ਤੇ ਕਈ ਅੱਜ ਸਾਡੇ ਨਾਲ ਵੀ ਵਾਪਰਿਆ, ਪਿੰਡ ਦਰਿਆ ਤੋਂ ਪਰਲੇ ਸਾਈਡ ਦੇ ਦੋ ਤਿੰਨ ਜਿਹੜੇ ਬੰਦੇ ਸੀਗੇ, ਉਹ ਸਾਡੇ ਕੋਲ ਆ ਕੇ ਉਹਨਾਂ ਨੇ ਦੱਸਿਆ ਸਾਨੂੰ ਵੀ। ਤੇ ਫਿਰ ਉਹ ਇੰਨਾ ਸ਼ੁਕਰ ਹੈ ਵੀ ਇਹਨਾਂ ਦੇ, ਕੀ ਨਾਮ ਸੀ ਬਾਬਾ ਜੀ ਉਹ ਤੁਹਾਡੇ? ਰਜਿੰਦਰ ਸਿੰਘ। ਰਜਿੰਦਰ ਸਿੰਘ ਨੇ, ਉਹਨਾਂ ਨੇ ਸਾਨੂੰ ਆ ਕੇ ਦੱਸਿਆ ਬਈ ਇਹ ਦੂਸਰੇ ਉਧਰ ਦੇ ਨੇ, ਤੇ ਫਿਰ ਇਹਨਾਂ ਨੇ ਸਾਨੂੰ ਇੱਧਰ ਲੈ ਕੇ ਆਂਦਾ ਤੇ ਵੀਰਾਂ ਦੀ ਡਿਊਟੀ ਲਾਈ ਵੀ ਸਾਡੇ ਇਹਨਾਂ ਨੇ ਇੱਕ ਬੜੀ ਵਧੀਆ ਗੱਲ ਸਾਨੂੰ ਲੱਗੀ ਇਹ ਵਾਲੀ ਪਿੰਡ ਦਿਆਂ ਦੀ ਤੇ ਇਹਨਾਂ ਢਾਣੀਆਂ ਵਾਲਿਆਂ ਦੀ। ਇਹ ਨੇ ਕਹਿੰਦੇ ਵੀ ਤੁਸੀਂ ਆਪ ਸੇਵਾ ਕਰਕੇ ਆਓ ਤਾਂ ਜੋ ਤੁਹਾਨੂੰ ਗਰਾਊਂਡ ਲੈਵਲ ਤੇ ਪਤਾ ਲੱਗੇ। ਨਹੀਂ ਤਾਂ ਕੀ ਹੁੰਦਾ, ਡੰਪ ਕਰਾਇਆ ਜਾਂਦਾ ਜ਼ਿਆਦਾਤਰ। ਜਦੋਂ ਕੋਈ ਸੇਵਾ ਆਉਂਦੀ ਹੈ, ਉਹਨੂੰ ਇੱਕ ਜਗ੍ਹਾ ਡੰਪ ਕਰਾ ਦਿੰਦੇ ਨੇ। ਡੰਪ ਕਰਾ ਕੇ ਨਾ ਤਾਂ ਸੇਵਾ ਦੇਣ ਵਾਲੇ ਨੂੰ ਪਤਾ ਲੱਗਦਾ ਕਿੱਥੇ ਗਈ ਸੇਵਾ, ਠੀਕ ਹੈ ਜੀ, ਤੇ ਨਾ ਹੀ ਲੈਣ ਵਾਲਿਆਂ ਦਾ ਪਤਾ ਲੱਗਦਾ, ਕਿਉਂਕਿ ਜਿਨ੍ਹਾਂ ਨੂੰ ਲੋੜ ਹੈ ਇੱਥੇ ਹੁਣ ਢਾਣੀਆਂ ਕਹਿੰਦੇ ਨੇ ਡੇਰੇ ਜਿੱਦਾਂ, ਹੁਣ 8-8 ਕਿਲੋਮੀਟਰ ਦੂਰ ਨੇ। ਜੇ ਬੇੜੀ ਹੋਈ ਤੇ ਸਮਾਨ ਇੱਥੇ ਤੱਕ ਪਹੁੰਚਣਾ, ਜੇ ਬੇੜੀ ਨਾ ਹੋਈ ਤੇ ਸਮਾਨ ਨਹੀਂ ਪਹੁੰਚਣਾ। ਸੋ ਇਸ ਕਰਕੇ ਵੀ ਕੋਸ਼ਿਸ਼ ਕਰੋ, ਇਹਨਾਂ ਵੀਰਾਂ ਨਾਲ ਸੰਪਰਕ ਕਰੋ। ਜਿਹੜਾ ਵੀਰ, ਕਿਹੜਾ ਪਿੰਡ ਜੀ ਇਹ?
ਇਹ ਟੱਲੀ ਗੁਲਾਮ ਜੀ।
ਟੱਲੀ?
ਟੱਲੀ ਗੁਲਾਮ।
ਟੱਲੀ ਗੁਲਾਮ।
ਟੱਲੀ ਗੁਲਾਮ, ਟੱਲੀ ਗੁਲਾਮ ਪਿੰਡ ਢਾਣੀਆਂ। ਇਹ ਵੀਰ ਦਾ ਨਾਮ ਹੈ, ਨੰਬਰ ਵੀ ਬੋਲ ਦੂੰਗਾ, ਵੀਰ ਦਾ ਐਡਰੈਸ ਵੀ ਬੋਲ ਦਿੰਦੇ ਹਾਂ ਆਪਾਂ।
ਹਰਜਿੰਦਰ ਸਿੰਘ ਦਾ ਨੰਬਰ ਹੈਗਾ ਤੁਹਾਡੇ ਕੋਲ?
ਹਾਂਜੀ, ਹਰਜਿੰਦਰ ਸਿੰਘ ਦਾ ਵੀ ਨੰਬਰ ਹੈਗਾ। ਉਹ ਹਾਂ, ਆਪਾਂ ਉਹ ਮੈਂਸ਼ਨ ਵਿੱਚ ਕਰ ਦਿਆਂਗੇ, ਤੁਸੀਂ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ, ਉਹ ਸਾਰਾ ਹੀ ਪ੍ਰਬੰਧ ਕਰਾ ਦਿੰਦੇ ਨੇ। ਜਦੋਂ ਤੁਸੀਂ ਉੱਥੋਂ ਰੋਡ ਤੇ ਆਉਣਾ ਹੈ, ਰੋਡ ਤੇ ਆਉਂਦੇ ਸਾਰ ਉਹਨਾਂ ਨੂੰ ਕਾਲ ਕਰੋ, ਉਹ ਆਪਣੇ ਆਪ ਹੀ ਸਾਰਾ। ਦੇਖੋ, ਥੋੜ੍ਹੀ ਜਿਹੀ ਆਪਣੀ ਵੀ ਸਖਤਾਈ ਵਰਤਣੀ ਪੈਣੀ ਹੈ, ਕਿਉਂਕਿ ਕੀ ਹੁੰਦਾ ਵੀ ਜੇ ਆਪਾਂ ਸਖਤਾਈ ਨਹੀਂ ਵਰਤਦੇ, ਟਰਾਲੀ ਦੇ ਆਲੇ ਦੁਆਲੇ ਜਾਂ ਗੱਡੀ ਦੇ ਆਲੇ ਦੁਆਲੇ ਇੰਨੇ ਕੁ ਲੋਕ ਹੋ ਜਾਂਦੇ ਨੇ, ਮਜਬੂਰੀ ਹੋ ਜਾਂਦੀ ਹੈ ਵੀ ਸਾਨੂੰ ਉਹਨਾਂ ਨੂੰ ਰੋਕਣਾ ਬੜਾ ਮੁਸ਼ਕਿਲ ਹੋ ਜਾਂਦਾ। ਅਸੀਂ ਆਪਣੇ ਤਿੰਨ ਸਿੰਘ ਉੱਥੇ ਲਾ ਕੇ ਆਏ ਟਰਾਲੀ ਗੱਡੀ ਕੋਲੇ, ਚਾਰ ਸਿੰਘ ਅਸੀਂ ਹੈ ਕਿਸ਼ਤੀ ਦੇ ਵਿੱਚ ਆ ਤੇ ਦੋ ਸਿੰਘ ਸਾਡੇ ਟਰਾਲੀ ਨਾਲ ਗਏ ਹੋਏ ਨੇ ਵਰਤਾਉਣ ਵਾਸਤੇ, ਜਿੱਥੇ ਸੜਕ ਦੇ ਉੱਤੇ ਜਾ ਸਕਦੇ ਹਾਂ। ਇੱਦਾਂ ਕਰਕੇ ਟੀਮ ਬਣਾ ਕੇ ਟੀਮ ਵਰਕ ਕਰਨਾ ਪੈਂਦਾ। ਤੇ ਬੜਾ ਵਧੀਆ ਇਹਨਾਂ ਦਾ ਪ੍ਰਬੰਧ ਲੱਗਿਆ, ਜਿਹੜੇ ਇਹਨਾਂ ਨੇ ਆਪ ਕਿਹਾ ਸਾਨੂੰ ਵੀ ਹੱਥੀਂ ਸੇਵਾ ਕਰਕੇ ਆਓ, ਅੰਦਰ ਚੱਲੋ ਸਾਡੇ ਨਾਲ। ਤੇ ਇਹ ਵੀਰ ਵੀ ਸਾਰੇ ਸੇਵਾ ਕਰ ਰਹੇ ਨੇ। ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਜਿਹੜੇ ਆਪਣੇ ਲੋਕਾਂ ਦਾ ਇੰਨਾ ਖਿਆਲ ਕਰ ਰਹੇ ਨੇ ਤੇ ਢਾਣੀਆਂ 'ਚ ਜਾ ਜਾ ਕੇ, ਹਰੇਕ ਦੇ ਘਰ ਜਾ ਕੇ ਉਹਨੂੰ, ਚਲੋ ਨਵੀਆਂ ਚੀਜ਼ਾਂ ਵੀ ਪਤਾ ਲੱਗ ਰਹੀਆਂ ਵੀ ਜਿਹੜੀ ਚੀਜ਼ਾਂ ਦੀ ਲੋੜ ਹੈ ਇੱਥੇ। ਤੇ ਬਾਕੀ ਇਹ ਰਾਸ਼ਨ ਜਿਹੜਾ ਅਸੀਂ ਲੈ ਕੇ ਆਏ ਹਾਂ, ਇਹ ਮਦਨਪੁਰ ਝਲੇੜੀ ਪਿੰਡ ਦਾ ਇਕੱਠਾ ਕੀਤਾ ਰਾਸ਼ਨ ਅਸੀਂ ਆਪਣੇ ਹੱਥ ਨਾਲ ਦੇ ਰਹੇ ਹਾਂ। ਮਦਨਪੁਰ ਝਲੇੜੀ ਵਾਲਿਓ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੋ ਸਾਡੇ ਇੱਕ ਬੋਲ ਤੇ ਸਾਡੇ ਨਾਲ ਖੜ੍ਹੇ, ਰਾਸ਼ਨ ਇਕੱਠਾ ਕਰਾਇਆ ਤੇ ਆਪਣਾ ਫਰਜ਼ ਸਮਝ ਕੇ ਇਹ ਮੁਸੀਬਤ 'ਚ ਘਿਰੇ ਲੋਕਾਂ ਦੀ ਮਦਦ ਕੀਤੀ। ਸੋ ਇਹ ਗੁਰੂ ਕੀ ਸੇਵਾ ਗਰੁੱਪ ਵਾਲੇ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ। ਮੇਰੇ ਇੱਕ ਵਾਰੀ ਕਹਿਣ ਤੇ ਹੀ ਸਾਰੇ ਵੀਰ ਇਕੱਠੇ ਹੋਏ ਤੇ ਇਹ ਉਪਰਾਲਾ ਕੀਤਾ। ਸੋ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।